ਸਤਿ ਸ਼੍ਰੀ ਅਕਾਲ ਜੀ, SMZ news ਦੇਖਦੇ ਦਰਸ਼ਕਾਂ ਦਾ ਸਵਾਗਤ ਤੇ ਮੈਂ ਹਾਂ ਕਸ਼ਮੀਰ। ਗੱਲਬਾਤ ਕਰਨ ਜਾ ਰਿਹਾ ਅੱਜ Ludhiana ਦੀ ਬਾਰਿਸ਼ ਨੂੰ ਲੈ ਕੇ। Ludhiana ਵਿੱਚ ਸ਼ਹਿਰ ਵਿੱਚ ਲਗਾਤਾਰ 3-4 ਘੰਟੇ ਬਾਰਿਸ਼ ਪੈਣ ਤੋਂ ਬਾਅਦ Ludhiana ਸ਼ਹਿਰ ਪੂਰਾ ਜਲ ਥਲ ਹੋਇਆ ਪਿਆ ਹੈ। ਇਹ 3-4 ਘੰਟੇ ਦੀ ਬਾਰਿਸ਼ ਤੋਂ ਬਾਅਦ ਕਾਰਪੋਰੇਸ਼ਨ ਦੇ ਪੁਲ ਖੁੱਲ੍ਹ ਗਏ ਨੇ ਅਤੇ ਇਹ ਬਾਰਿਸ਼ ਮੌਜੂਦਾ ਸਰਕਾਰ ਅਤੇ ਸਾਬਕਾ ਸਰਕਾਰ ਤੇ ਵੀ ਸਵਾਲ ਚੁੱਕਦੀ ਹੈ। ਜਿਵੇਂ ਕਿ ਇਲੈਕਸ਼ਨਾਂ ਨੂੰ 3-4 ਮਹੀਨੇ ਬਾਕੀ ਨੇ ਤੇ ਇਹ ਹੁਣ ਜਨਤਾ ਨੂੰ ਜਾਂ ਆਮ ਪਬਲਿਕ ਨੂੰ ਸੋਚਣਾ ਚਾਹੀਦਾ ਹੈ ਕਿ ਉਹਨਾਂ ਨੇ ਆਪਣਾ ਵੋਟ ਕਿਸ ਨੂੰ ਦੇਣਾ ਹੈ। ਕੈਮਰਾਮੈਨ ਹਰਜੀਤ ਦੇ ਨਾਲ Kashmir Singh ਦੀ ਰਿਪੋਰਟ।
ਰੋਡਾਂ ਦੇ ਇੰਨੇ ਹਾਲਾਤ ਖਰਾਬ ਹੈ, ਦੇਖੋ ਇੰਨਾ ਪੋਸ਼ ਏਰੀਆ ਹੈ, ਇੱਥੇ ਦੇ ਹਾਲਾਤ ਇੱਦਾਂ ਤੇ ਆਮ ਤੁਸੀਂ ਸ਼ਹਿਰ ਦੇ ਵਿੱਚ ਜਿਹੜੇ ਕੰਜਸਟਡ ਏਰੀਆ ਉੱਥੇ ਦਾ ਕੀ ਪੋਜੀਸ਼ਨ ਹੋਏਗੀ? ਜਿੰਨੇ ਵੀ ਹੈ ਕਾਉਂਸਲਰ ਆ, ਕੋਈ ਵੀ ਹੈ, ਕੰਮ ਕਰਕੇ ਰਾਜੀ ਨਹੀਂ।
ਅੱਛਾ, ਤੁਸੀਂ ਜੇ ਕੰਮ ਤੇ ਚੱਲੇ, ਡਿਊਟੀ ਤੋਂ ਫਿਰ ਛੁੱਟੀ ਹੋ ਗਈ ਹੁਣ?
ਮੈਂ ਡਿਊਟੀ ਤੇ ਜਾਣਾ, ਦਿਹਾੜੀ ਤੇ ਕੱਟੀ ਜਾਣੀ ਮਾਲਕਾਂ ਕੋਲੋਂ, ਨਹੀਂ ਪਹੁੰਚੇ ਤਾਂ। ਅੱਧੀ ਦਿਹਾੜੀ ਤਾਂ ਕੱਟੀ ਗਈ।
ਅੱਛਾ ਅੱਛਾ ਹਾਂ,
ਹੁਣ ਅੱਧੀ ਦੇਖੋ ਜਾਂਦੇ ਆ ਕਿ ਨਹੀਂ ਜਾਂਦੇ ਆ, ਕਿੱਦਾਂ ਪਾਣੀ ਦੇ ਹਾਲਾਤ ਹੈਗੇ ਨੇ।
ਹਾਂ, ਤੇ
ਵਾਪਸ ਜਾਵਾਂਗੇ ਘਰ ਨੂੰ, ਕੀ ਕਰੀਏ ਜੀ, ਇੱਦਾਂ ਦੇ ਹਾਲਾਤ ਹੈ।
ਅੱਛਾ ਅੱਛਾ, ਕਿੰਨੇ ਚਿਰ ਤੋਂ ਤੁਰੇ ਹੋ ਘਰੋਂ? 2-3 ਘੰਟੇ ਹੋ ਗਏ?
ਮੈਨੂੰ ਘੰਟਾ ਡੇਢ ਹੋ ਗਿਆ ਭਾਜੀ, ਇੱਥੇ ਖੜਿਆ ਹੀ ਹੋ ਗਿਆ ਘੰਟਾ ਡੇਢ।
ਅੱਛਾ ਅੱਛਾ, ਕੋਈ ਆਟੋ ਨਹੀਂ ਆ ਰਿਹਾ ਸੀ?
ਕੋਈ ਆਟੋ ਨਹੀਂ ਆ ਭਾਈ ਸਾਹਿਬ ਆਏ, ਤੁਸੀਂ ਨਾਲ ਬੈਠੇ ਹੋ, ਮੈਂ ਵੀ ਬੈਠ ਗਿਆ।
ਹਾਂਜੀ ਹਾਂਜੀ, ਹਾਂ, ਆਟੋ ਵਾਲੇ ਰੇਟ ਡਬਲ ਲੈ ਰਹੇ ਆ, ਪਰ ਉਹ ਵੀ ਵਿਚਾਰੇ ਕੀ ਕਰਨ, ਪਾਣੀ ਵਿੱਚ ਉਹਨਾਂ ਦਾ ਨਾ ਗੱਡੀ ਨੁਕਸਾਨ ਨਹੀਂ ਜਾਂਦਾ, ਨੁਕਸਾਨ ਹੋਣ ਦਾ ਡਰ ਰਹਿੰਦਾ, ਡਬਲ ਨੁਕਸਾਨ ਹੋ ਜਾਂਦਾ।
ਇਹ ਗੱਲ ਹੈ। ਉਹਨਾਂ ਨੂੰ ਵੀ ਮਜਬੂਰੀ ਹੈ, ਸਵਾਰੀ ਹੈ ਨਹੀਂ। ਹਾਂਜੀ, ਇਹ ਤਾਂ ਹੁੰਦਾ ਹੀ ਹੈ ਭਾਜੀ, ਸਭ ਦਾ ਹੀ ਨੁਕਸਾਨ ਹੈ।
ਅੱਛਾ ਅੱਛਾ, ਸਰਕਾਰ ਨੂੰ ਕੁਛ ਕਹਿਣਾ ਚਾਹੁੰਦੇ ਆ ਭਾਜੀ?
ਸਰਕਾਰ ਨੂੰ ਕੀ ਕਹਾਂਗੇ ਜੀ, ਸਰਕਾਰ ਹੀ ਨਹੀਂ ਹੈਗੀ ਕੋਈ, ਇਹ ਕੋਈ ਸਰਕਾਰਾਂ ਦਾ ਹਾਲ ਥੋੜ੍ਹੀ ਹੈ।
ਅੱਛਾ ਭਾਜੀ, ਕਦੋਂ ਤੋਂ ਆਟੋ ਕੱਢਿਆ ਸਵੇਰ ਤੋਂ?
ਭਾਈ ਸਵੇਰ ਦੇ 4 ਵਜੇ ਆਏ ਆ, ਨਾ ਸਵਾਰੀ ਮਿਲਦੀ ਨਾ ਕੁਛ ਮਿਲਦਾ, ਬਹੁਤ ਬੁਰਾ ਹਾਲ ਆ। ਉੱਪਰੋਂ ਸਵੇਰ ਤੋਂ ਮੀਂਹ ਪਈ ਜਾਂਦਾ ਹੈਗਾ।
ਅੱਛਾ ਅੱਛਾ,
ਸਵੇਰ ਤੋਂ ਮੀਂਹ ਪਈ ਜਾਂਦਾ, ਰੋਡ ਇੰਨੇ ਖਰਾਬ ਆ, ਗੱਡੀਆਂ ਚੱਲਦੀ ਨਹੀਂ ਹੈਗੀਆਂ, ਗੱਡੀਆਂ ਚੱਕਾ ਕਦੀ ਫਸ ਜਾਂਦਾ, ਕਦੀ ਕੁਛ ਹੋ ਜਾਂਦਾ, ਕਦੀ ਸ਼ੋਕਰ ਖਰਾਬ ਹੋ ਜਾਂਦਾ ਗੱਡੀ ਦਾ।
ਅੱਛਾ,
ਇੰਨੇ ਕਮਾਉਂਦੇ ਨੀ ਜਿੰਨੇ ਪੈਸੇ ਗੱਡੀ ਤੇ ਲਾਉਂਦੇ ਅਸੀਂ।
ਰੋਡਾਂ 'ਤੇ ਪੂਰਾ ਪਾਣੀ ਪਾਣੀ ਹੈ?
ਪਾਣੀ ਪਾਣੀ ਆ, ਬਹੁਤ ਬੁਰਾ ਹਾਲ ਆ।
ਅੱਛਾ, ਤੇ
ਸ਼ੋਕਰ ਖਰਾਬ ਹੋ ਗਿਆ, 1000 1500 ਸ਼ੋਕਰ ਚ ਲੱਗ ਜਾਂਦਾ ਸਾਡੀ ਗੱਡੀ 'ਚ।
ਅੱਛਾ ਅੱਛਾ, ਤੇ ਸਵਾਰੀ?
ਸਵਾਰੀ ਨਹੀਂ ਮਿਲਦੀ ਸਰ ਸਵੇਰ ਦੀ, ਸਵਾਰੀ ਹੈ ਹੀ ਨਹੀਂ, ਬਹੁਤ ਔਖਾ ਹੈਗਾ ਸਾਨੂੰ।
ਅੱਛਾ ਅੱਛਾ, ਤੇ ਮੈਂ ਤਾਂ ਸੁਣਿਆ ਇਸ ਮੀਂਹ ਦੇ ਵਿੱਚ ਆਟੋ ਵਾਲੇ ਰੇਟ ਡਬਲ ਕਰ ਦਿੰਦੇ ਆ ਸਵਾਰੀ।
ਡਬਲ ਕਰਦੇ, ਸਵਾਰੀ ਕਿੱਥੇ ਪੈਸੇ ਭਰੂਗੀ ਵਿਚਾਰੀ, ਉਹ ਵੀ ਔਖੀ ਆ, ਉਹ ਵੀ ਕੰਮਦਾਰ ਵਾਲੇ ਬੰਦੇ ਆ, ਉਹ ਕਿੱਥੋਂ ਭਰ ਦੇਣਗੇ? ਅਸੀਂ ਵੀ ਔਖੇ, ਉਹ ਵੀ ਔਖੇ ਆ।
ਅੱਛਾ, ਸਰਕਾਰ ਨੂੰ ਕੁਛ ਕਹਿਣਾ ਚਾਹਾਂਗੇ?
ਸਰਕਾਰ ਨੂੰ ਕੀ ਕੀ ਹੈ, ਸਰਕਾਰ ਕਿਹੜਾ ਸੋਚੇਗੀ ਜੀ?
ਅੱਛਾ।
ਸਰਕਾਰ ਨਹੀਂ ਫਿਰ ਕਿਸੇ ਦੀ ਸੁਣਦੀ। ਅੱਜ ਤੱਕ ਰੋਡ ਤਾਂ ਬਣੇ ਨਹੀਂ ਆ, ਰੋਡ ਟੈਕਸ ਪੂਰੇ ਮੰਗਦੇ ਆ ਸਾਡੀ ਗੱਡੀ ਤੋਂ।
ਹੂੰ।
ਜੇ ਮਾੜਾ ਜਿਹਾ ਲੇਟ ਹੋ ਗਿਆ, ਚਾਰਜ ਪਾਉਣੇ ਸ਼ੁਰੂ ਕਰ ਦਿੰਦੇ ਰੋਡ ਟੈਕਸ।